ਆਇਆ ਮਿੰਟੇ ਮੈਂ ਹੱਥ ਜੋੜਦਾ, ਸ਼ਾਂਤੀ ਰੱਖੋ। ਗੁੱਸਾ ਮਾੜਾ ਹੁੰਦਾ ਹੈ, ਮਾੜਾ ਹੁੰਦਾ ਗੁੱਸਾ, ਮਾੜਾ ਹੁੰਦਾ ਗੁੱਸਾ। ਮੈਂ ਤੁਹਾਨੂੰ ਕਹਿੰਦਾ ਬੇਨਤੀ ਕਰਦੇ ਆ, ਲਓ ਮੇਰੇ
ਦੋ ਮਿੰਟ, ਦੋ ਮਿੰਟ ਵੇਟ ਕਰ ਲਓ।
ਪ੍ਰਸ਼ਾਸਨ ਕਰਨਾ ਬਾਹਰ ਬੰਦੇ ਜਾ ਨਹੀਂ ਸਕਦੇ ਗੇਟ।
ਉਹ ਨਹੀਂ, ਕੋਈ ਗੱਲ ਨਹੀਂ, ਜੋ ਸਰ ਕਹਿੰਦੇ ਕੋਈ ਗੱਲ ਨਹੀਂ, ਦੋ ਮਿੰਟ ਹੋਰ ਰੁਕ ਜਾਓ, ਦੋ ਮਿੰਟ।
ਆਪਾਂ ਲੈਣ ਕੀ ਆਏ ਗੁਰਦੁਆਰੇ? ਇਹ ਕਬਜ਼ਾ ਕਰਨ ਗੁਰਦੁਆਰਾ ਸਾਡਾ, ਤੂੰ ਫਿਰ ਕਰਨਾ ਬਾਹਰ ਲੈਣ ਜਾਣਾ।
ਤੇ ਸਾਡਾ ਨਹੀਂ ਗੁਰਦੁਆਰਾ?
ਸਾਡਾ ਸਾਡਾ ਸਾਂਝਾ ਵਾ।
ਦੋ ਮਿੰਟ, ਹਾਂ, ਕੋਈ ਨਹੀਂ।
ਲੈਣ ਕੇ ਆਏ ਅੰਦਰ।
ਚੱਲ ਜਾਓ, ਚੱਲ ਜਾਓ ਭਾਜੀ, ਬੈਠੋ ਉੱਥੇ ਜਾ ਕੇ।
ਜਾ ਚੱਲ ਜਾ ਮੇਰੇ ਬੈਠੋ
ਦੇਖੋ ਗੁਰਦੁਆਰੇ ਕੀ ਜਾਣੇ।
ਬੈਠੋ ਬੈਠੋ ਬੈਠੋ। ਜਾ ਕਿਉਂ ਬੋਲਦੇ ਤਾਂ?
ਬਹੁਤ ਸੂਝਵਾਨ ਨੇ, ਤੁਹਾਡੇ ਸਾਹਮਣੇ ਬਹਿ ਕੇ ਆਪਾਂ ਗੱਲ ਕਰਾਂਗੇ। ਜੋ ਉਹਨਾਂ ਦਾ ਫੈਸਲਾ ਹੋਊਗਾ, ਮੈਂ ਠੋਕ ਵਜਾ ਕੇ ਗੱਲ ਸਿਰਫ ਇੰਨੀ ਕਿ ਅੱਜ ਭਾਵੇਂ ਮੈਨੂੰ ਛੋਟਾ ਭਰਾ ਮੰਨ ਲਓ, ਪੁੱਤ ਮੰਨ ਲਓ, ਜੋ ਮਰਜ਼ੀ ਮੰਨ ਲਓ, ਮੇਰੇ ਕਹਿਣ ਨੂੰ ਅੱਜ ਦੀ ਦਿਹਾੜੀ ਮੇਰੇ ਮੂੰਹ ਨੂੰ ਕੱਢ ਲਓ, ਹਨਾ? ਹੱਥ ਜੋੜ ਕੇ ਬੇਨਤੀ ਆ, ਕੱਲ ਨੂੰ ਜਿੱਦਾਂ ਤੁਸੀਂ ਕਰਾਓਗੇ ਉਦਾਂ ਹੀ ਕਰਵਾ ਦਾਂਗੇ।
ਪਰ ਇਹ ਕੱਲ ਨੂੰ ਫੇਰ ਨਾ ਨਾ ਕਹਿਣਾ
ਮੈਂ ਮੇਰੀ ਜ਼ਿੰਮੇਵਾਰੀ, ਮੇਰੀ ਜ਼ਿੰਮੇਵਾਰੀ, ਮੈਂ ਕਿਹਾ ਮੇਰੀ
ਸੱਦ ਲਓ ਇਹਨਾਂ ਨੂੰ, ਸਾਹਮਣੇ ਸੱਦ ਲਓ ਇਹਨਾਂ ਨੂੰ। ਕਬਜ਼ਾ ਸਾਡਾ ਵਾ ਇੱਥੇ ਅਸਲ ਤੇ ਇਹ ਕਹਿਣ ਵੀ ਅਸੀਂ ਉਹ ਅਜੇ ਆ।
ਮੈਂ ਕਿਹਾ ਜਦੋਂ ਮੈਂ ਹੀ ਕਹਿ ਦਿੱਤਾ ਹਨਾ, ਐਸਡੀਐਮ ਸਾਹਿਬ ਨੇ ਜਿਹੜਾ ਕਿਹਾ ਆਪਾਂ ਉਦਾਂ ਹੀ ਕਰਵਾ ਦਾਂਗੇ, ਹਨਾ? ਬਸ ਮੇਰੇ ਮੂੰਹ ਨੂੰ ਕਹਿ ਲਓ ਕਿ ਯਾਰ ਚੱਲ ਇੰਨੀ ਦੂਰੋਂ ਮੈਂ ਹਨਾ।
ਬੜੀ ਸ਼ਾਬਾਸ਼ ਗੱਲ ਹੈ, ਬਹੁਤ ਉਹਨਾਂ ਨਾਲ ਗੱਲ ਕਰ ਲਓ।
ਮੈਂ ਦੋ ਮਿੰਟ ਮੈਨੂੰ ਦੋ ਮਿੰਟ ਉਹਨਾਂ ਦੀ ਗੱਲ
ਜੀ ਕੀ ਫਤਿਹ। ਮੇਰਾ ਨਾਮ ਬਾਬਾ ਸਤਿੰਦਰ ਸਿੰਘ ਹੈ, ਮੁਖੀ ਮੈਂ ਗੁਰਦੁਆਰਾ ਕਿਲ੍ਹਾ ਟੱਲਗੜ੍ਹ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ ਦਾ। ਸਾਡੀਆਂ ਛੇ ਸੰਪਰਦਾਵਾਂ, ਛੇ ਗੁਰਦੁਆਰਾ ਸਾਹਿਬ ਨੇ, ਜਿਨ੍ਹਾਂ ਵਿੱਚ ਇੱਕ ਗੁਰਦੁਆਰਾ ਸੰਗਤਸਰ ਪਿੰਡ ਰੋਮਾਣਾ ਚੱਕ ਮਜੀਠਾ ਵਿਖੇ ਪੈਂਦਾ ਹੈ। ਇਸ ਗੁਰਦੁਆਰੇ ਦਾ ਸਾਡਾ ਝਗੜਾ ਚੱਲ ਰਿਹਾ ਹੈ ਬਾਬਾ ਭਗਤ ਸਿੰਘ ਜਲੰਧਰ ਵਾਲਿਆਂ ਨਾਲ, ਅਤੇ ਪਿੰਡ ਦਾ ਜਿਹੜਾ ਮੌਜੂਦਾ ਮੁਖੀ ਆਪਣਾ ਸਰਪੰਚ ਹੈ ਪਰਮਿੰਦਰ ਸਿੰਘ ਹੈਪੀ, ਇਹ ਇਸ ਵਿੱਚ ਇੰਟਰਫੇਅਰ ਕਰ ਰਿਹਾ ਹੈ। ਅੱਜ ਇਹਨੇ ਕੀ ਕੀਤਾ ਵੀ ਸਟੇ- ਸਾਡਾ ਸਟੇ ਹੋਇਆ ਹੈ, ਸਟੇਟਸ ਕੋ ਹੋਇਆ ਹੋਇਆ। ਇਹਨੇ ਅੱਜ ਕੰਧਾਂ ਟੱਪ ਕੇ, ਤਾਲੇ ਤੋੜ ਕੇ ਗੁਰਦੁਆਰੇ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਮਲਾ ਕੀਤਾ ਹੈ, ਜਿਹਦੇ ਵਿੱਚ ਅਸੀਂ ਮੌਕੇ 'ਤੇ ਪਹੁੰਚ ਗਏ ਹਾਂ। ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਗਿਆ, ਪੁਲਿਸ ਆਈ ਹੈ, ਪਰ ਪੁਲਿਸ ਨੇ ਸਾਡੇ 'ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਤੁਸੀਂ ਰਾਜ਼ੀਨਾਮਾ ਕਰ ਲਓ, ਅੱਗੇ ਤੋਂ ਆਪਾਂ ਦੇਖ ਲਾਂਗੇ। ਪਰ ਆਪਾਂ ਉਸ ਗੱਲ ਨੂੰ ਨਹੀਂ ਮੰਨਦੇ। ਐਪਲੀਕੇਸ਼ਨ ਦਿੱਤੀ ਹੈ ਵੀ ਇਹਨਾਂ ਦੀ ਬਣਦੀ ਜੋ ਕਾਰਵਾਈ ਹੈ ਉਹ ਕੀਤੀ ਜਾਵੇ। ਪੁਲਿਸ ਕੋਲ ਕੇ ਐਪਲੀਕੇਸ਼ਨ ਲੈ ਕੇ ਤੇ ਜਿਹੜਾ ਪਰਮਿੰਦਰ ਹੈਪੀ ਆ ਉਹਨੂੰ ਅਰੈਸਟ ਕਰਕੇ ਲੈ ਕੇ ਗਏ ਨੇ। ਇੱਕ ਕੋਈ ਸਰਪੰਚ ਹੋਰ ਵਾਲ ਦੇ ਤੇ ਇੱਕ ਸਰਪੰਚ ਹੋਰ, ਜਿਹੜੇ ਬਾਹਰੋਂ ਬੰਦੇ ਆਏ ਆ, ਅਸਲੇ ਸਮੇਤ ਆਏ ਨੇ, ਤਾਲਾ ਤੋੜਿਆ, ਗੁਰਦੁਆਰੇ ਆਏ ਨੇ। ਉਹਨਾਂ 'ਚ ਦੋਵਾਂ ਤਿੰਨਾਂ ਨੂੰ ਲੈ ਗਈ ਆ, ਜਦ ਕਿ ਤੀਹ ਪੈਂਤੀ ਜਾਣੇ ਬੰਦੇ ਸੀਗੇ ਬੀਬੀਆਂ ਸਮੇਤ, ਜਿਹਨਾਂ ਨੇ ਗੁਰਦੁਆਰੇ ਅੰਦਰ ਐਂਟਰੀ ਪਾਈ ਆ।
ਬਾਬਾ, ਅਸਲਾ ਚ ਕਹਿ ਸਕਦੇ ਕੀ ਕੋਸ਼ਿਸ਼ ਅਸਲੇ ਦੇ ਵਿੱਚ ਇਹਨਾਂ ਦੀ?
ਇਹਨਾਂ ਤਿੰਨਾਂ ਚਾਰਾਂ ਜਾਣਿਆਂ ਕੋਲ ਤਾਂ ਪਿਸਟਲ ਸੀਗੇ, ਕਈਆਂ ਕੋਲ ਦਾਤਰ ਸੀਗੇ, ਗੰਡਾਸੇ ਸੀਗੇ।
ਇਹਨਾਂ ਪਹਿਲਾਂ ਤਾਲਾ ਤੋੜਿਆ, ਫਿਰ ਅੰਦਰ ਵਾੜੇ ਆ, ਫਿਰ ਕੰਧਾਂ ਟੱਪੀਆਂ ਗਈਆਂ ਹੈਗੀਆਂ।
ਕੀ ਕੋਈ ਹੱਥੋਂ ਪਾਈ ਹੋਈ ਹੈ ਤੁਹਾਡੇ ਨਾਲ?
ਨਹੀਂ, ਹੱਥੋਂ ਪਾਈ ਨਹੀਂ ਹੋਈ, ਆਪਾਂ ਕਿਸੇ ਨਾਲ ਨਹੀਂ ਹੋਣ ਦਿੱਤੀ, ਆਪਣੇ ਸਿੰਘਾਂ ਨੂੰ ਸਮਝਾ ਕੇ ਰੋਕਿਆ। ਪਰ ਪ੍ਰਸ਼ਾਸਨ ਨੂੰ ਪਹਿਲਾਂ ਡੀਸੀ ਸਾਹਿਬ ਨੂੰ ਫੋਨ ਕੀਤਾ ਗਿਆ ਵਾ, ਉਹਨਾਂ ਨੇ ਅੱਗੇ ਉਹਨਾਂ ਦੀ ਡਿਊਟੀ ਲਾਈ ਆ। ਪਹਿਲਾਂ ਏਐਸਆਈ ਆਏ ਆ ਮੇਜਰ ਸਿੰਘ, ਉਹਨਾਂ ਤੋਂ ਬਾਅਦ ਜਿਹੜੇ ਹੈਗੇ ਆ ਐਸਐਚਓ ਜਿਹੜੇ ਆ ਕਰਮਪਾਲ ਹੁਣੀ ਆਏ ਆ। ਪਰ ਉਹਨਾਂ ਵੱਲੋਂ ਸਾਡੇ ਤੇ ਦਬਾਅ ਸੀਗਾ ਵੀ ਤੁਸੀਂ ਰਾਜ਼ੀਨਾਮਾ ਕਰ ਲਓ, ਅਸੀਂ ਫੇਰ ਕੱਲ੍ਹ ਬਹਿ ਕੇ ਕਰ ਲਾਂਗੇ ਜਾਂ ਕੁਛ ਕਰ ਲਾਂਗੇ। ਹੁਣ ਸਾਡੇ ਘਰ ਤੇ ਹਮਲਾ ਹੋਇਆ, ਪਰ ਪੁਲਿਸ ਕਾਰਵਾਈ ਕਰਨ ਤੋਂ ਥੋੜ੍ਹੀ ਬਹੁਤੀ ਆਨਾਕਾਨੀ ਕਰ ਰਹੀ ਆ।
ਹੁਣ ਤੁਹਾਨੂੰ ਕੀ ਲੱਗਦਾ ਪਿਆ?
ਮੈਨੂੰ ਲੱਗਦਾ ਵੀ ਦੇਖੋ ਕਿਤੇ ਨਾ ਕਿਤੇ ਇਹਨਾਂ ਅੰਦਰ ਕਿਸੇ ਪੋਲੀਟੀਕਲ ਬੰਦੇ ਦਾ ਦਬਾਅ ਆ। ਮੈਨੂੰ ਲੱਗਦਾ ਵੀ ਥੋੜ੍ਹਾ ਬਹੁਤਾ ਨੂੰ ਟਰਕਾ ਕੇ ਅੱਗੇ ਪਿੱਛੇ ਕਰਨਗੇ ਤੇ ਕੱਲ੍ਹ ਨੂੰ ਕੋਈ ਜਾਨੀ ਮਾਲੀ ਕਿਸੇ ਪ੍ਰਕਾਰ ਦਾ ਨੁਕਸਾਨ ਹੋ ਗਿਆ, ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਜਾਂ ਤਾਂ ਪੁਲਿਸ ਪ੍ਰਸ਼ਾਸਨ ਹੋਏਗਾ, ਜਾਂ ਮੌ- ਮੌਜੂਦਾ ਪਿੰਡ ਦਾ ਮੁਖੀ ਜਿਹੜਾ ਆਪਣਾ ਹੈਗਾ ਹੈਪੀ ਸਰਪੰਚ ਹੋਊਗਾ, ਤੇ ਜਾਂ ਫਿਰ ਪ- ਪ੍ਰਸ਼ਾਸਨ ਨੂੰ ਕਿਹਾ ਜਾਏਗਾ। ਆਪਾਂ ਤੇ ਤੌਰ ਤੇ ਸਿੱਧੇ ਤੌਰ ਤੇ ਐਪਲੀਕੇਸ਼ਨ ਸਾਰਿਆਂ ਨੂੰ ਇਤਲਾਹ ਕੀਤੀ ਹੈ, ਇੱਕ ਸੌ ਬਾਰਾਂ ਤੇ ਕਾਲ ਵੀ ਕੀਤੀ ਆ ਵੀ ਸਾਡੇ ਨਾਲ ਧੱਕਾ ਹੋ ਰਿਹਾ, ਸਾਡੀਆਂ ਕੰਧਾਂ ਟੱਪੀਆਂ ਗਈਆਂ, ਤਾਲੇ ਤੋੜੇ ਗਏ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਹੋ ਸਕਦੀ। ਜਦ ਕਿ ਅੱਜ ਤੋਂ ਛੇ ਕੁ ਮਹੀਨੇ ਪਹਿਲਾਂ ਪਰਮਿੰਦਰ ਹੈਪੀ ਨੇ ਮੈਨੂੰ ਫੋਨ ਤੇ ਆਡੀਓ ਮੇਰੇ ਕੋਲ ਹੈ, ਗੁਰਦੁਆਰੇ ਧੱਕੇ ਨਾਲ ਮਹਾਰਾਜ ਸਰੂਪ ਖੜਨ ਦੀ ਧਮਕੀ ਵੀ ਦਿੱਤੀ। ਉਹ ਮੈਂ ਔਨ ਰਿਕਾਰਡ ਡੀਐਸਪੀ ਨੂੰ ਰਿਕਾਰਡਿੰਗ ਵੀ ਭੇਜੀ, ਉਹਨਾਂ ਨੇ ਆ ਕੇ ਮੌਕੇ ਤੇ ਉਹਨਾਂ ਨੂੰ ਕੀਤਾ ਵੀ। ਚਲੋ ਇਹ ਗੱਲ ਮੁੜ ਕੇ ਨਹੀਂ ਹੋਈ, ਪਰ ਉਹਦੇ ਮਨ ਦੀ ਜਿਹੜੀ ਮਨਸ਼ਾ ਕਿਸੇ ਵੇਲੇ ਤੁਹਾਡਾ ਨੁਕਸਾਨ ਕਰ ਸਕਦਾ, ਤੁਹਾਡਾ ਮਾਲੀ ਨਾਲ ਜਾਨੀ ਨਾਲ ਨੁਕਸਾਨ ਕਰ ਸਕਦਾ ਪਰਮਿੰਦਰ ਹੈਪੀ।
ਜੇ ਬਾਕੀ ਬੰਦੇ ਗ੍ਰਿਫਤਾਰ ਨਹੀਂ ਕਰਦੇ ਬਾਬਾ ਜੀ ਫੇਰ?
ਫਿਰ ਆਪਾਂ ਆਪਣੀ ਜਥੇਬੰਦੀਆਂ ਨੂੰ, ਸ਼੍ਰੋਮਣੀ ਕਮੇਟੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਲੈ ਕੇ ਧਰਨਾ ਲਾਵਾਂਗੇ।
ਠੀਕ ਹੈ, ਠੀਕ ਹੈ,
ਜੇ ਕੋਈ ਗੱਲ ਨਹੀਂ ਹੁੰਦੀ ਤਾਂ ਅਸੀਂ ਇਸ ਗੱਲ ਦਾ ਪੂਰਾ ਵਿਰੋਧ ਕਰਾਂਗੇ, ਕਿਉਂਕਿ ਅਸੀਂ ਬਾਰ-ਬਾਰ ਇਸ ਚੀਜ਼ ਦਾ ਬਰਦਾਸ਼ਤ ਨਹੀਂ ਕਰਦੇ। ਜੇ ਸਟੇ ਆਪਣਾ ਕੋਰਟ ਦਾ ਸਟੇ ਨੂੰ ਆਰਡਰ ਨਹੀਂ ਮੰਨਦੀ ਪੁਲਿਸ, ਪ੍ਰਸ਼ਾਸਨ ਨਹੀਂ ਮੰਨਦਾ, ਇਹ ਨਹੀਂ ਮੰਨਦੇ ਹੈਗੇ, ਫਿਰ ਤਾਂ ਦੁਨੀਆ ਤੇ ਕੋਈ ਫਾਇਦਾ ਨਹੀਂ, ਕੋਈ ਸਟੇ ਕਰਾਉਣ ਦਾ ਫਾਇਦਾ ਨਹੀਂ ਹੈਗਾ। ਮੇਰੀ ਅਪੀਲ ਹੈ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਾਂ ਕਿ ਮੁੜ ਕੇ ਮੁੜ ਕੇ ਅੱਜ ਤੋਂ ਬਾਅਦ ਇਹੋ ਜਿਹੀ ਘਟਨਾ ਨਾ ਹੋ ਸਕੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਪੰਚ ਪਰਮਿੰਦਰ ਸਿੰਘ, ਪਿੰਡ ਰਮਾਣਾ ਚੱਕ।
ਹਾਂਜੀ ਸਰਪੰਚ ਜੀ, ਉਹ ਜਿਹੜਾ ਗੁਰਦੁਆਰੇ ਦਾ ਵਿਵਾਦ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਜੀ?
ਗੁਰਦੁਆਰੇ ਦਾ ਵਿਵਾਦ ਇੱਥੇ ਬਾਬਾ ਸਤਿੰਦਰ ਸਿੰਘ ਆ, ਕਿਲ੍ਹਾ ਟੱਲਗੜ੍ਹ ਮੁਕੇਰੀਆਂ ਵਾਲੇ, ਇਹਨਾਂ ਨੇ ਜਾਣ ਬੁੱਝ ਕੇ ਵਿਵਾਦ ਪਾਇਆ ਵਾ ਗੁਰਦੁਆਰੇ ਦਾ। ਸਾਡੇ ਹਰਪੋਵਾਲ ਵਾਲੇ ਬਾਬਾ ਜਵਾਲਾ ਸਿੰਘ ਦੀ ਸੰਪਰਦਾ ਆ, ਉਹਨਾਂ ਦੇ ਦੋ ਚੇਲੇ ਹੋਏ ਆ, ਬਾਬਾ ਮਹਿੰਦਰ ਸਿੰਘ ਜੀ ਤੇ ਬਾਬਾ ਹਰੀ ਸਿੰਘ ਜੀ। ਦੋ ਸੰਪਰਦਾਵਾਂ ਵੱਖੋ ਵੱਖ ਹੋ ਗਈਆਂ। ਜਿਹੜਾ ਬਾਬਾ ਮਹਿੰਦਰ ਸਿੰਘ ਜੀ, ਇਹਨਾਂ ਦਾ ਸੰਤਗੜ੍ਹ ਡੇਰਾ ਹੈਗਾ ਜਲੰਧਰ ਕਪੂਰਥਲਾ ਰੋਡ ਤੇ, ਤੇ ਜਿਹੜਾ ਬਾਬਾ ਹਰੀ ਸਿੰਘ ਜੀ ਸੀ, ਇਹਨਾਂ ਦਾ ਕਿਲ੍ਹਾ ਟੱਲਗੜ੍ਹ ਮੁਕੇਰੀਆਂ। ਇਸ ਗੁਰਦੁਆਰੇ ਦਾ ਜਿਹੜਾ ਮੇਨ ਜਿਹੜਾ ਸਥਾਨ ਆ ਗੁਰਦੁਆਰਾ ਸੰਗਤਸਰ ਰਮਾਣਾ ਚੱਕ, ਇਹਦੀ ਜਿਹੜੀ ਵਿਰਾਸਤ ਆ ਇਹ ਸਾਰੀ ਉਹ ਜਲੰਧਰ ਵਾਲਿਆਂ ਦੇ ਨਾਂ ਤੇ ਆ। ਮਤਲਬ ਉਸ ਜਲੰਧਰ ਵਾਲੇ ਜਿਹੜੀ ਸੰਪਰਦਾ ਸੀ, ਉਹਨਾਂ ਦੇ ਜਿਹੜੇ ਬਾਬਾ ਮਹਿੰਦਰ ਸਿੰਘ ਜੀ ਸੀ, ਉਹਨਾਂ ਦੇ ਅੱਗੇ ਚੇਲੇ ਹੋਏ ਆ ਬਾਬਾ ਦੀਦਾਰ ਸਿੰਘ ਜੀ। ਪਿੰਡ ਵਾਲਿਆਂ ਨੇ ਉੱਨੀ ਸੌ ਤਰਾਨਵੇਂ ਦੇ ਵਿੱਚ ਸਲਾਹ ਕਰਕੇ ਤੇ ਇਹ ਸਾਰਾ ਜਿਹੜਾ ਸਥਾਨ ਸੀ ਇਹ ਬਾਬਾ ਦੀਦਾਰ ਸਿੰਘ ਜੀ ਦੇ ਨਾਮ ਤੇ ਕਰਵਾਤੀ ਸੀ ਵਿਰਾਸਤ। ਉਸ ਤੋਂ ਬਾਅਦ ਹੁਣ ਦੋ ਤਿੰਨ ਸਾਲ ਹੋਏ ਆ, ਬਾਬਾ ਦੀਦਾਰ ਸਿੰਘ ਜੀ ਜਿਹੜੇ ਉਹ ਸਰੀਰ ਛੱਡ ਗਏ ਆ। ਉਹਨਾਂ ਦੀ ਗੱਦੀ ਦੇ ਉੱਤੇ ਉਹਨਾਂ ਦੀ ਜਿਹੜੀ ਦਸਤਾਰਬੰਦੀ ਆ ਉਹ ਅੱਗੇ ਬਾਬਾ ਭਗਵਾਨ ਸਿੰਘ ਜੀ ਨੂੰ ਹੋਈ ਆ।
ਡੇਰਾ ਸੰਤਗੜ੍ਹ ਜਲੰਧਰ ਵਾਲਿਆਂ ਨੂੰ। ਇਹ ਜਿਹੜੀ ਸਾਹਮਣੇ ਆਪਾਂ ਪਾਣੀ ਵਾਲੀ ਟੈਂਚੀ ਦੇਖਣ ਦੇ, ਮਾੜਾ ਜਿਹਾ ਕੈਮਰਾ ਘੁਮਾਓ, ਇਹ ਵੀ ਬਾਬਾ ਦੀਦਾਰ ਸਿੰਘ ਜੀ ਨੇ ਬਣਾਈ ਆਪਣੇ ਹੱਥੀਂ ਜਲੰਧਰ ਵਾਲਿਆਂ ਨੇ। ਉਹ ਸਾਹਮਣੇ ਜਿਹੜੇ ਕਮਰੇ ਉਹ ਵੀ ਉਹਨਾਂ ਨੇ ਬਣਾਏ ਆ। ਇੱਥੇ ਹਰ ਮੱਸਿਆ ਦੀ ਮੱਸਿਆ ਉਹ ਅਖੰਡ ਪਾਠ ਸਾਹਿਬ ਕਰਵਾਉਂਦੇ ਸੀ ਤੇ ਨਾਲ ਲੰਗਰ ਚੱਲਦੇ ਸੀ, ਬਹੁਤ ਵੱਡਾ ਪ੍ਰਵਾਹ ਚੱਲਦਾ ਸੀ। ਉਹਨਾਂ ਦੀ ਇੱਛਾ ਸੀ ਬਾਬਾ ਦੀਦਾਰ ਸਿੰਘ ਦੀ ਵੀ ਰਮਾਣੇ ਚੱਕ ਦਾ ਜਿਹੜਾ ਸਥਾਨ ਹੈ, ਜਿਵੇਂ ਉਹਨਾਂ ਨੇ ਬਹੁਤ ਸਾਰੇ ਬਹੁਤ ਵਧੀਆ ਸਥਾਨ ਬਣਾਏ ਆ। ਅਨੰਦਪੁਰ ਸਾਹਿਬ ਵੀ ਉਹਨਾਂ ਦਾ ਡੇਰਾ ਸੰਤਗੜ੍ਹ ਹੈ, ਸੋਲਾਂ ਸਤਾਰਾਂ ਕਿੱਲਿਆਂ ਦੇ ਵਿੱਚ ਬਹੁਤ ਵੱਡੀ ਇਮਾਰਤ ਆ। ਇੱਥੇ ਲਖਨਪੁਰ ਆ, ਜਲੰਧਰ ਆ, ਹੋਰ ਵੀ ਉੱਥੇ ਆਪਣੇ ਹਰੀਕੇ ਪੱਤਣ ਆ, ਟਿੱਬੀ ਸਾਹਿਬ ਆ, ਬਹੁਤ ਵਧੀਆ ਸਥਾਨ ਉਹਨਾਂ ਦੇ ਦਸ ਬਾਰਾਂ। ਉਹਨਾਂ ਦਾ ਮੇਨ ਸਿੰਘਪੁਰਾ ਰਾਮਗੜ੍ਹ ਤੇ ਉਹਨਾਂ ਦੀ ਸੰਤ
ਬੇਗੋਵਾਲ।
ਇਹ ਜਗ੍ਹਾ ਜਿਹੜੀ ਕਿਹਦੇ ਨਾਂ ਤੇ ਜੇ?
ਸੰਤ ਬਾਬਾ ਦੀਦਾਰ ਸਿੰਘ ਦੀ ਇੱਛਾ ਸੀ ਕਿ ਰਮਾਣੇ ਚੱਕ ਵਾਲਾ ਸਥਾਨ ਜਿਹੜਾ ਵੀ ਚੜ੍ਹਦੀ ਕਲਾ ਦੇ ਨਾਲ ਵਧੀਆ ਬਣਾਇਆ ਜਾਵੇ।
ਅੱਜ ਅੱਜ ਦਾ ਕੀ ਮਾਮਲਾ ਜੀ?
ਬਾਬਾ ਜਵਾਲਾ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਉਹ ਜਦੋਂ ਉਹਨਾਂ ਦੇ ਸਰੀਰ ਛੱਡਿਆ ਗਿਆ, ਉਹਨਾਂ ਦੀ ਵਿਰਾਸਤ ਚੜ੍ਹ ਗਈ ਅੱਗੇ ਬਾਬਾ ਭਗਵਾਨ ਸਿੰਘ ਜੀ ਉਹਨਾਂ ਦੇ ਨਾਮ ਤੇ। ਇੱਥੇ ਹੁਣ ਇਹ ਜਿਹੜਾ ਬਾਬਾ ਸਤਿੰਦਰ ਸਿੰਘ ਜੀ ਆ, ਇਹ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ ਬਾਰ-ਬਾਰ, ਕਦੀ ਆਣ ਕੇ ਤੇ ਕਣਕ ਬੀਜ ਦਿੰਦੇ, ਕਦੀ ਝੋਨਾ। ਇਹਨਾਂ ਨੂੰ ਬੜਾ ਮਨ੍ਹਾ ਕੀਤਾ। ਇਹਨਾਂ ਨੂੰ ਇਹ ਆ ਵੀ ਚਲੋ ਸਾਨੂੰ ਤੇ ਨਗਰ ਵਾਲਿਆਂ ਨੂੰ ਗੁਰਦੁਆਰਾ ਸਾਹਿਬ ਚਾਹੀਦਾ, ਤੁਸੀਂ ਬਣਾ ਦਿਓ। ਚਲੋ ਗੁਰਦੁਆਰੇ ਦਾ, ਪੈਲੀ ਦਾ, ਗੁਰਦੁਆਰੇ ਦਾ ਕੋਈ ਮਸਲਾ ਨਹੀਂ ਹੈ, ਲਾਂਭੇ ਜਿਹੜੇ ਵਧੀਆ ਸਥਾਨ ਬਣਦੇ ਆ। ਇਹ ਹਰ ਵਾਰੀ ਲਾਰਾ ਪੁੱਤਾ ਲਾ ਦਿੰਦਾ ਵਾ ਬਾਬਾ ਸਤਿੰਦਰ ਸਿੰਘ ਵੀ ਅਗਲੀ ਵਾਰੀ ਅਸੀਂ ਨੀਂਹ ਪੱਥਰ ਰੱਖਾਂਗੇ, ਅਗਲੀ ਵਾਰੀ ਕਰਾਂਗੇ। ਆ ਪਿੱਛੇ ਪਿਛਲੇ ਸਾਲ ਟੀਨਾਂ ਪਾਈਆਂ ਵਾ ਲੰਗਰ ਤੇ, ਉਹ ਟੀਨਾਂ ਉਧਾਰ ਲੈਂਦੀਆਂ ਵਾ ਤੇ ਹਜੇ ਤੱਕ ਇਹਨਾਂ ਨੇ ਬਿਲਡਿੰਗ ਵਾਲਿਆਂ ਦੇ ਪੈਸੇ ਨਹੀਂ ਦਿੱਤੇ। ਉਹਨਾਂ ਨੇ ਜਾਨ ਨੂੰ ਰੋਣ ਡੇ ਆ ਪਿੰਡ ਦੇ ਵਿੱਚ, ਭਾਜੀ ਸਾਡੇ ਟੀਨਾਂ ਦੇ ਪੈਸੇ, ਤੇ ਬਾਬਾ ਲਾਲੀ ਕਹਿ ਦਿੰਦਾ ਵਾ ਸਤਿੰਦਰ ਸਿੰਘ ਵੀ ਸਾਡੇ ਕੋਲ ਤਾਂ ਪੈਸੇ ਨਹੀਂ ਹੈਗੇ, ਤੁਸੀਂ ਕਿਹਨੂੰ ਪੁੱਛ ਕੇ ਪਾਈਆਂ। ਹੁਣ ਅਸੀਂ ਨਗਰ ਵਾਲਿਆਂ ਨੇ ਸਲਾਹ ਕੀਤੀ ਆ ਵੀ ਅਸੀਂ ਗੁਰਦੁਆਰਾ ਸਾਹਿਬ ਆਪ ਅਸੀਂ ਬਣਾਵਾਂਗੇ। ਅਸੀਂ ਨਾ ਤੇ ਬਾਬਾ ਮਹਿੰਦਰ ਸਿੰਘ ਨੂੰ ਦੇਣਾ ਵਾ ਤੇ ਨਾ ਇਹਨਾਂ ਨੂੰ ਬਾਬੇ ਲਾਲੀ ਹੋਣਾ ਨੂੰ। ਅਸੀਂ ਆਪਣੀ ਮਰਜ਼ੀ ਨਾਲ ਆਪ ਉਗਰਾਹੀ ਕਰਕੇ ਤੇ ਵਧੀਆ ਇੱਥੇ ਸਥਾਨ ਬਣਾਵਾਂਗੇ। ਤੇ ਇਹ ਹੁਣ ਸਾਡੇ ਕੰਮ ਦੇ ਵਿੱਚ ਆਣ ਕੇ ਅੱਜ ਵੇਖੋ ਅਸੀਂ ਇੱਥੇ ਆਏ, ਆਣ ਕੇ ਇਹਨਾਂ ਨੇ ਜਿੰਦਰੇ ਮਾਰਤੇ, ਹੁੱਲੜਬਾਜੀ, ਰਫਲਾਂ ਲੈ ਕੇ, ਦਾਤਰ ਕਿਰਪਾਨਾਂ। ਮੇਰੇ ਕੋਲ ਵੀਡੀਓ ਹੈਗੀ ਫੋਨ ਦੇ ਵਿੱਚ, ਇਉਂ ਕਰ ਦਾਂਗੇ, ਜਿਉਂ ਕਰ ਦਾਂਗੇ, ਜਾਂ ਤੁਸੀਂ ਇੱਥੋਂ ਜਿੰਦੇ ਨਿਕਲੋਗੇ ਜਾਂ ਅਸੀਂ ਨਿਕਲਾਂਗੇ। ਇਹ ਕੋਈ ਬੰਦਿਆਂ ਦਾ ਸਾਧੂ ਮਹਾਤਮਾ ਵਾਲਾ ਕੰਮ ਨਹੀਂ ਹੈਗਾ ਵੀ। ਇੱਥੇ ਇੱਕ ਰੋਡਾ ਭੋਡਾ ਬੰਦਾ ਵਾ ਇੱਥੇ ਮਨਦੀਪ ਸਿੰਘ, ਉਹ ਗਲ ਦੇ ਵਿੱਚ ਉਹਨੇ ਪਰਨਾ ਪਾਇਆ, ਇਹ ਗੁਰਦੁਆਰੇ ਦਾ ਪ੍ਰਧਾਨ ਬਣਾਇਆ ਜਾਓ। ਵੇਖੋ ਉਹਨੂੰ ਪੁੱਛੋ ਮੂਲ ਮੰਤਰ ਦਾ ਪਾਠ ਹੀ ਸੁਣਾ ਦੇ। ਉਹ ਸਵੇਰੇ ਇੱਥੇ ਬੀਬੀਆਂ ਆਉਂਦੀਆਂ ਵਾ ਦਰਸ਼ਨ ਮੇਲੇ ਕਰਨ, ਕੈਪਰੀ ਉਹਨੇ ਪਾਈ ਹੁੰਦੀ ਹੈ, ਸਿਰ ਤੇ ਖਿਲਾਰਿਆ ਹੁੰਦਾ, ਕਦੀ ਇੱਥੇ ਬਰੱਸ਼ ਕਰਨ ਡਿਆ ਹੁੰਦਾ ਵਾ ਇੱਥੇ ਸਿੰਕ ਦੇ ਉੱਤੇ, ਕਦੀ ਕੁਛ ਕਦੀ ਕੁਛ, ਜਨਾਨੀਆਂ ਨੂੰ ਧੀਆਂ ਭੈਣਾਂ ਨੂੰ ਛੇੜਦੇ, ਬੇਹੰਗਮ ਹੈਗਾ, ਵਿਆਹ ਵੀ ਨਹੀਂ ਹੋਇਆ ਤਾਂ ਉਹੋ ਜਿਹੇ ਬੰਦੇ ਇੱਥੇ ਪ੍ਰਧਾਨ ਬਣਾਏ ਆ। ਤੇ ਲੁੱਚ ਮੰਡਲੀ ਇੱਥੇ ਸਾਰੀ ਇਕੱਠੀ ਹੋਈ ਆ। ਅਸੀਂ ਇੱਕ ਮੈਂ ਇੱਕ ਪਿੰਡ ਦਾ ਸੇਵਾਦਾਰ ਹੋਣ ਦੇ ਨਾਂ ਤੇ ਅਸੀਂ ਇਹੋ ਸਲਾਹ ਕੀਤੀ ਆ ਵੀ ਅਸੀਂ ਇਹ ਜਿਹੜਾ ਡੇਰਾ ਵਾ, ਅਸੀਂ ਇਹਨਾਂ ਨਾ ਤੇ ਹਰਖੋਵਾਲੀਆਂ ਨੂੰ ਦੇਣਾ ਵਾ, ਇਹਨਾਂ ਨੂੰ ਮੁਕੇਰੀਆਂ ਵਾਲਿਆਂ ਨੂੰ ਤੇ ਨਾ ਜਲੰਧਰ ਵਾਲਿਆਂ ਨੂੰ। ਅਸੀਂ ਆਪ ਇਹ ਸਥਾਨ ਬਣਾਵਾਂਗੇ ਵਧੀਆ ਉਗਰਾਹੀ ਕਰਕੇ ਨਗਰ ਦੀ ਚੜ੍ਹਦੀ ਕਲਾ ਦੇ ਨਾਲ। ਜੋ ਵੀ ਇੱਥੋਂ ਦਾ ਹੋਇਆ ਕਰੇਗਾ ਹਿਸਾਬ ਕਿਤਾਬ ਚੜਾਵਾ ਆਏਗਾ, ਉਹ ਇੱਕ ਕਮੇਟੀ ਬਣਾਵਾਂਗੇ, ਕਮੇਟੀ ਦੇ ਥਰੂ ਗੁਰਦੁਆਰੇ ਦੀ ਇਮਾਰਤ ਬਣਾਵਾਂਗੇ।
ਠੀਕ ਹੈ।
ਸਾਡੀ ਤਾਂ ਇਹੋ ਹੀ ਆ।
ਬਾਬੇ ਸਤਿੰਦਰ ਸਿੰਘ ਉਹਨਾਂ ਦਾ ਕਹਿਣਾ ਵੀ ਕੰਧਾ ਟੱਪ- ਟੱਪ ਕੇ ਤੇ ਜਿੰਦਰੇ ਤੋੜ ਕੇ ਅੰਦਰ ਵੜੇ।
ਕੋਈ ਕੋਈ ਕੰਧਾ ਟੱਪ ਕੇ ਕੋਈ ਜਿੰਦਰਾ ਤੋੜਿਆ ਜਿਹੜਾ ਦਿਖਾ ਦੇਣ ਸਾਨੂੰ। ਇਹਨਾਂ ਕੋਲ ਵੀਡੀਓ ਹੈਗੀ, ਕਿਹੜਾ ਜਿੰਦਰਾ ਤੋੜਿਆ ਦੱਸੋ। ਇਹਨਾਂ ਦੀ ਪਹਿਲੀ ਗੱਲ, ਇਹਨਾਂ ਨੇ ਜਿੰਦਰੇ ਮਾਰੇ ਕਿਉਂ? ਗੁਰੂ ਘਰਾਂ ਨੂੰ ਜਿੰਦਰੇ ਮਾਰੀ ਦੇ ਆ। ਵੇਖੋ ਸੁੱਖਾ ਨੂੰ ਵੀ ਜਿੰਦਰਾ ਵੱਜਾ, ਉਹ ਸਾਹਮਣੇ ਦਰਬਾਰ ਨੂੰ ਵੀ ਜਿੰਦਰਾ ਵੱਜਾ। ਤੁਸੀਂ ਵੀ ਗੁਰਦੁਆਰਿਆਂ ਦੇ ਵਿੱਚ, ਤੁਹਾਡੇ ਵੀ ਗੁਰਦੁਆਰੇ ਨਗਰਾਂ ਦੇ ਵਿੱਚ ਹੈਗੇ ਆ, ਕੋਈ ਦੱਸ ਦਿਓ ਕੋਈ ਗੁਰੂ ਘਰ ਹੈਗਾ ਜਿੱਥੇ ਜਿੰਦਰੇ ਮਾਰੇ ਆ? ਕਿਸੇ ਨੇ ਹੁਣ ਦਰਸ਼ਨ ਮੇਲੇ ਕਰਨਾ ਆਉਣਾ, ਮੱਥਾ ਟੇਕਣ ਆਉਣਾ, ਪਹਿਲਾਂ ਜਿੰਦਰੇ ਖੁਲਵਾਵੇ ਮਨਜ਼ੂਰੀ ਲੈ ਕੇ।
ਚਿਹਰਾ ਪਿੱਛੇ।
ਇਸੇ ਗੱਲ ਦਾ ਤੇ ਵਾਦ ਵਿਵਾਦ ਆ।
ਠੀਕ ਠੀਕ ਹੈ ਜੀ।
ਜਿੰਦਰੇ ਮਾਰਨ ਦਾ ਕੀ ਕੰਮ ਹੈ ਗੁਰੂ ਘਰ ਦੇ ਵਿੱਚ?
ਇਹ ਪਿੰਡ ਰੋਮਾਣਾ ਚੱਕ ਵਿਖੇ ਗੁਰਦੁਆਰਾ ਸ਼੍ਰੀ ਸੰਗਤਸਰ ਸਾਹਿਬ ਤੇ ਜਿਹੜਾ ਕੋਈ ਵਿਵਾਦ ਹੋਇਆ ਸੀਗਾ, ਉਸ ਸੰਬੰਧ ਦੇ ਵਿੱਚ ਸਾਨੂੰ ਪਤਾ ਲੱਗਾ ਵਾ ਹਾਂ, ਬਾਬਾ ਜੀ ਸਤਿੰਦਰ ਸਿੰਘ ਹੁਣਾਂ ਵੱਲੋਂ ਜਿਹੜੀ ਆ ਉਹ ਸਾਨੂੰ ਐਪਲੀਕੇਸ਼ਨ ਜਿਹੜੀ ਦਿੱਤੀ ਗਈ ਕਿ ਦੂਸਰੀ ਪਾਰਟੀ ਵੱਲੋਂ ਇੱਥੇ ਜਿਹੜਾ ਹੈਗਾ ਵਾ ਉਹ ਨਜਾਇਜ਼ ਤੌਰ ਤੇ ਜਿਹੜੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਜੋ ਹੁਣ ਅਸੀਂ ਮੌਕੇ ਤੇ ਆਏ ਆ ਤੇ ਇਹਨਾਂ ਦੇ ਹੈਗੇ ਆ ਜਿਹੜੀ ਐਪਲੀਕੇਸ਼ਨ ਸਾਨੂੰ ਦੇ ਦਿੱਤੀ ਹੈ, ਜੋ ਬਣਦੀ ਆ ਉਹ ਕਾਰਵਾਈ ਕਰਨ ਲੱਗੇ ਤੇ ਜੋ ਸਟੇਟਸ ਸੀਗਾ ਉਹਦੇ ਮੁਤਾਬਕ ਹੀ ਰਹੂ।
ਸਰ, ਦੂਜੀ ਪਾਰਟੀ ਕਿੱਥੋਂ ਦੀ ਹੈ ਜੀ, ਕਿ- ਕਿਹੜੀ ਹੈ?
ਇਹ ਪਿੰਡ ਰੋਮਾਣਾ ਚੱਕ ਦੇ ਨੇ ਵਸਨੀਕ ਨੇ।
ਤੇ ਸਰ, ਇਹਨਾਂ ਦਾ ਇੱਕ ਦੋਸ਼ ਹੈ ਵੀ ਹੈ ਕਿ ਜੀ ਇਹ ਕੰਧਾਂ ਟੱਪ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਆਏ ਨੇ ਤੇ ਹੱਥ 'ਚ ਹਥਿਆਰ ਲਏ ਸੀ।
ਹਾਂ, ਇਹ ਸਾਰਾ ਵੈਰੀਫਾਈ ਇੱਥੇ ਕੈਮਰੇ ਲੱਗੇ ਨੇ ਜੀ, ਸਾਰੀ ਜਿਹੜੀ ਐਵੀਡੈਂਸ ਉਹ ਅਸੀਂ ਲਵਾਂਗੇ।
ਤੇ ਕੀ ਕਾਰਵਾਈ ਕੀ ਹੋ- ਜੇ ਜਿਹੜਾ ਦੋਸ਼ੀ ਪਾਇਆ ਜਾਏਗਾ, ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ?
ਉਹਦੇ 'ਚ ਜੀ ਇਹਨਾਂ ਨੇ ਐਪਲੀਕੇਸ਼ਨ ਸਾਨੂੰ ਦੇ ਦਿੱਤੀ ਆ, ਉਹਦੇ ਮੁਤਾਬਕ ਜਿਹੜੇ ਵੀ ਜੁਰਮ ਬਣਦੇ ਹੋਏ ਉਹਨਾਂ ਤਹਿਤ ਕਾਰਵਾਈ।
ਚਲੋ ਠੀਕ।
ਅੱਜ ਅਸੀਂ ਇੱਥੇ ਗੁਰਦੁਆਰਾ ਸੰਗਤਸਰ ਸਾਹਿਬ ਆਏ ਸੀਗੇ ਤੇ ਦੋ ਧਿਰਾਂ ਦਾ ਮਸਲਾ ਸੀਗਾ ਤੇ ਉਹਨਾਂ ਦੀ ਸ਼ਿਕਾਇਤ ਸੀਗੀ ਵੀ ਕੁਝ ਬੰਦੇ ਗੁਰਦੁਆਰਾ ਸਾਹਿਬ ਦੇ ਵਿੱਚ ਕੰਧ ਟੱਪ ਕੇ ਆ ਗਏ ਸੀਗੇ।
ਸੰਗਤ
ਉਸ ਸੰਬੰਧੀ ਲਿਖਤੀ ਸ਼ਿਕਾਇਤ ਡਿਪਟੀ ਸਾਹਿਬ ਨੂੰ ਦੇ ਦਿੱਤੀ ਗਈ ਹੈ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਬੰਦਿਆਂ ਤੇ ਕੀਤੀ ਜਾ ਰਹੀ ਹੈ। ਬਾਕੀ ਜੋ ਵੀ ਮਾਲ ਰਿਕਾਰਡ 'ਚ ਆਪਣਾ ਹੋਇਆ ਐਂਟਰੀ, ਉਹ ਆਪਾਂ ਰਿਕਾਰਡ ਚੈੱਕ ਕਰਕੇ ਉਹਨਾਂ ਨੂੰ ਦੱਸ ਦਾਂਗੇ।